ਭਾਰਤੀ ਕਿਸਾਨ ਯੂਨੀਅਨ ਦੁਆਬਾ ਦੀ ਇੱਕ ਵਿਸ਼ੇਸ਼ ਮੀਟਿੰਗ ਗੁਰਾਇਆ ਦੇ ਨੇੜੇ ਪਿੰਡ ਵਿਖੇ ਜ਼ਿਲ੍ਹਾ ਪ੍ਰਧਾਨ ਹਰਜੀਤ ਸਿੰਘ ਢੇਸੀ ਦੀ ਪ੍ਰਧਾਨਗੀ ਵਿੱਚ ਹੋਈ। ਇਸ ਮੀਟਿੰਗ ਵਿੱਚ ਵਿਸ਼ੇਸ਼ ਤੌਰ ਤੇ ਜਥੇਬੰਦੀ ਦੇ ਸੂਬਾ ਜਨਰਲ ਸਕੱਤਰ ਸਤਨਾਮ ਸਿੰਘ ਸਾਹਨੀ, ਸੂਬਾ ਮੀਤ ਪ੍ਰਧਾਨ ਕਿਰਪਾਲ ਸਿੰਘ ਮੂਸਾਪੁਰ ਪਹੁੰਚੇ। ਇਸ ਮੌਕੇ ਜਾਣਕਾਰੀ ਦਿੰਦੇ ਹੋਏ ਸਤਨਾਮ ਸਿੰਘ ਸਾਹਨੀ ਨੇ ਦੱਸਿਆ, ਫਗਵਾੜਾ ਖੰਡ ਮਿੱਲ ਵੱਲ ਕਿਸਾਨਾਂ ਦੀ ਗੰਨੇ ਦੀ ਬਕਾਇਆ ਰਾਸ਼ੀ ਜੋ ਸਾਲ ਦੋ ਹਜ਼ਾਰ ਇੱਕੀ ਦੋ ਹਜ਼ਾਰ ਬਾਈ ਦਾ ਬਕਾਇਆ ਕਰੀਬ ਸਤਾਈ ਕਰੋੜ ਰੁਪਏ ਖੜ੍ਹਾ ਹੈ। ਉਸ ਤੋਂ ਇਲਾਵਾ ਸਾਲ ਦੋ ਹਜ਼ਾਰ ਤੇਈ ਤੋਂ ਦੋ ਹਜ਼ਾਰ ਚੌਵੀ ਦਾ ਚੌਦਾਂ ਕਰੋੜ ਅਤੇ ਉਸ ਦਾ ਵਿਆਜ ਜੋ ਕਰੋੜਾਂ ਰੁਪਏ ਬਣਦਾ ਹੈ, ਉਹ ਖੜ੍ਹਾ ਹੈ। ਕਈ ਵਾਰ ਸਰਕਾਰ ਨਾਲ ਮੀਟਿੰਗਾਂ ਹੋ ਚੁੱਕੀਆਂ ਹਨ ਅਤੇ ਮੰਗ ਪੱਤਰ ਦਿੱਤੇ ਜਾ ਚੁੱਕੇ ਹਨ। ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਮੰਗ ਪੱਤਰ ਦਿੱਤੇ ਜਾ ਚੁੱਕੇ ਹਨ, ਪਰ ਕਿਸੇ ਨੇ ਕਿਸਾਨਾਂ ਦੀ ਇਸ ਸਮੱਸਿਆ ਵੱਲ ਧਿਆਨ ਨਹੀਂ ਦਿੱਤਾ, ਜਿਸ ਦੇ ਚਲਦਿਆਂ ਹੁਣ ਬਾਈ ਅਗਸਤ ਨੂੰ ਡਿਪਟੀ ਕਮਿਸ਼ਨਰ ਕਪੂਰਥਲਾ ਦੇ ਦਫ਼ਤਰ ਅੱਗੇ ਅਣਮਿੱਥੇ ਸਮੇਂ ਲਈ ਕਿਸਾਨਾਂ ਵੱਲੋਂ ਧਰਨਾ ਲਗਾਇਆ ਜਾ ਰਿਹਾ ਹੈ। ਉਨ੍ਹਾਂ ਕਿਹਾ ਕਿ ਕਿਸਾਨਾਂ ਵੱਲੋਂ ਪ੍ਰੈਸ ਕਾਨਫਰੰਸਾਂ ਕੀਤੀਆਂ ਜਾ ਚੁੱਕੀਆਂ ਹਨ, ਇਸ ਦੇ ਬਾਵਜੂਦ ਨਾ ਤਾਂ ਕੋਈ ਪ੍ਰਸ਼ਾਸਨਿਕ ਅਧਿਕਾਰੀਆਂ ਵੱਲੋਂ ਉਨ੍ਹਾਂ ਤੱਕ ਪਹੁੰਚ ਕੀਤੀ, ਨਾ ਹੀ ਸਰਕਾਰ ਦੇ ਨੁਮਾਇੰਦੇ ਵੱਲ ਉਨ੍ਹਾਂ ਤੱਕ ਪਹੁੰਚ ਕੀਤੀ ਹੈ। ਉਨ੍ਹਾਂ ਕਿਹਾ ਕਿ ਜੇਕਰ ਡਿਪਟੀ ਕਮਿਸ਼ਨਰ ਦਫ਼ਤਰ ਅੱਗੇ ਧਰਨਾ ਲਗਾਉਣ ਤੋਂ ਬਾਅਦ ਉਨ੍ਹਾਂ ਦੀਆਂ ਮੰਗਾਂ ਪੂਰੀਆਂ ਹੁੰਦੀਆਂ ਹਨ ਤਾਂ ਠੀਕ ਹੈ, ਨਹੀਂ ਤਾਂ ਉਸ ਤੋਂ ਬਾਅਦ ਸਾਰੀਆਂ ਜਥੇਬੰਦੀਆਂ ਨੂੰ ਨਾਲ ਲੈ ਕੇ ਸੜਕਾਂ ਤੇ ਉਤਰਿਆ ਜਾਵੇਗਾ। ਇਸ ਮੌਕੇ ਜ਼ਿਲ੍ਹਾ ਸਕੱਤਰ ਤਰਸੇਮ ਸਿੰਘ ਢਿੱਲੋਂ, ਮਨਜੀਤ ਸਿੰਘ ਲੱਲੀ, ਸੁਰਿੰਦਰ ਸਿੰਘ ਢੇਸੀ, ਨਵਦੀਪ ਸਿੰਘ, ਬਲਵਿੰਦਰ ਸਿੰਘ, ਰਣਜੀਤ ਸਿੰਘ, ਸੁਖਵਿੰਦਰ ਸਿੰਘ, ਜਤਿੰਦਰ ਸਿੰਘ, ਸਤਵਿੰਦਰ ਸਿੰਘ, ਰਵਿੰਦਰ ਸਿੰਘ, ਗੋਦਾਵਰ ਸਿੰਘ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਕਿਸਾਨ ਹਾਜ਼ਰ ਸਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖੰਡ ਮਿੱਲ ਫਗਵਾੜਾ ਵੱਲ ਜਿਹੜੀ ਗੰਨਾ ਕਿਸਾਨਾਂ ਦੀ ਲਗਭਗ ਅਠਤਾਲੀ ਕਰੋੜ ਦੀ ਬਕਾਇਆ ਰਾਸ਼ੀ ਹੈ, ਉਹ ਪਿਛਲੇ ਤਿੰਨ ਸਾਲਾਂ ਤੋਂ ਬੜੇ ਯਤਨਾਂ ਦੇ ਬਾਵਜੂਦ ਗੰਨਾ ਕਿਸਾਨਾਂ ਨੂੰ ਜਿਹੜੀ ਰਾਸ਼ੀ ਨਹੀਂ ਮਿਲ ਸਕੀ। ਗੰਨਾ ਕਿਸਾਨਾਂ ਦੀ ਬਕਾਇਆ ਰਾਸ਼ੀ ਨੂੰ ਲੈਣ ਲਈ ਬਾਈ ਅਗਸਤ ਨੂੰ ਜਿਹੜਾ ਡੀ- ਡਿਪਟੀ ਕਮਿਸ਼ਨਰ ਕਪੂਰਥਲਾ ਦੇ ਦਫ਼ਤਰ ਦੇ ਅੱਗੇ ਅਣਮਿੱਥੇ ਸਮੇਂ ਦਾ ਕਿਸਾਨ ਕਿਸਾਨਾਂ ਵੱਲੋਂ ਧਰਨਾ ਸ਼ੁਰੂ ਕੀਤਾ ਜਾਣਾ, ਉਸ ਨੂੰ ਲੈ ਕੇ, ਉਹਦੀਆਂ ਤਿਆਰੀਆਂ ਨੂੰ ਲੈ ਕੇ ਅੱਜ ਗੁਰਾਇਆਂ ਦੇ ਨੇੜੇ ਜਿਹੜਾ ਬੜਾ ਪਿੰਡ ਹੈ, ਬੜਾ ਪਿੰਡ ਵਿਖੇ ਜਿਹੜੀ ਗੰਨਾ ਕਿਸਾਨਾਂ ਦੀ ਸਮੂਹ ਕਿਸਾਨਾਂ ਦੀ ਮੀਟਿੰਗ ਕੀਤੀ ਗਈ ਹੈ। ਇਹਦੇ ਵਿੱਚ ਸਮੂਹ ਇਲਾਕੇ ਦੇ ਕਿਸਾਨਾਂ ਨੇ ਭਰੋਸਾ ਦਵਾਇਆ ਕਿ ਸੈਂਕੜੇ ਗੱਡੀਆਂ ਦਾ ਕਾਫਲਾ ਲੈ ਕੇ ਜਿਹੜਾ ਗੁਰਾਇਆਂ ਦੇ ਉੱਤੋਂ ਗੁਰਾਇਆਂ ਦੇ ਕੋਲੋਂ ਬਾਈ ਤਰੀਕ ਨੂੰ ਜਿਹੜਾ ਬਾਈ ਅਗਸਤ ਨੂੰ ਜਿਹੜਾ ਅੰਦੋਲਨ ਸ਼ੁਰੂ ਕੀਤ- ਕਰਨਾ, ਉਹਦੇ ਵਿੱਚ ਇਸ ਇਲਾਕੇ ਦੇ ਭਾਰੀ ਗਿਣਤੀ 'ਚ ਕਿਸਾਨ ਸ਼ਾਮਲ ਹੋਣਗੇ। ਸਾਰਿਆਂ ਕਿਸਾਨਾਂ ਨੇ ਭਰੋਸਾ ਦਵਾਇਆ ਕਿ ਪਿੰਡ-ਪਿੰਡ ਮੀਟਿੰਗਾਂ ਕਰਕੇ ਆਉਣ ਵਾਲੇ ਦਿਨਾਂ ਦੇ ਵਿੱਚ ਉਸ ਅੰਦੋਲਨ ਦੇ ਵਿੱਚ ਵੱਡਾ ਯੋਗਦਾਨ ਗੁਰਾਇਆਂ ਤੇ ਫਿਲੌਰ ਸਰਕਲ ਵੱਲੋਂ ਪਾਇਆ ਜਾਊਗਾ। ਸਮੂਹ ਕਿਸਾਨਾਂ ਦਾ ਭਾਰਤੀ ਕਿਸਾਨ ਯੂਨੀਅਨ ਦੁਆਬਾ ਵੱਲੋਂ ਬਹੁਤ ਧੰਨਵਾਦ ਹੈ ਔਰ ਆਸ ਕਰਦੇ ਹਾਂ ਕਿ ਦੁਆਬੇ ਦੇ ਚਾਰੇ ਜ਼ਿਲ੍ਹਿਆਂ ਦੇ ਵਿੱਚੋਂ ਗੰਨਾ ਕਿਸਾਨ ਤੇ ਸਮੂਹ ਕਿਸਾਨ ਜਿਹੜੇ ਭਾਰੀ ਗਿਣਤੀ 'ਚ ਇਸ ਜਿਹੜੇ ਅੰਦੋਲਨ ਦੇ ਵਿੱਚ ਪਹੁੰਚਣਗੇ ਔਰ ਸਰਕਾਰ ਨੂੰ ਤਾੜਨਾ ਕਰਦੇ ਹਾਂ ਕਿ ਪਿਛਲੇ ਤਿੰਨ ਚਾਰ ਸਾਲਾਂ ਤੋਂ ਜਿਹੜੇ ਲਾਰੇ ਲਾਏ ਜਾ ਰਹੇ ਆ, ਸਰਕਾਰ ਬਣਦਾ ਫਰਜ਼ ਅਦਾ ਕਰੇ। ਗੰਨਾ ਕਿਸਾਨਾਂ ਨੂੰ ਜਿਹੜੀ ਬਕਾਇਆ ਰਾਸ਼ੀ ਹੈ, ਉਹ ਸਮੇਂ ਸਿਰ ਦਿਵਾਉਣ ਦੇ ਵਿੱਚ ਜਿਹੜੀ ਸਰਕਾਰ ਹੈ ਉਹ ਫੇਲ ਸਾਬਤ ਹੋਈ ਹੈ। ਸਾਰੇ ਯਤਨਾਂ ਤੋਂ ਬਾਅਦ ਮਜਬੂਰ ਹੋ ਕੇ ਅਸੀਂ ਜਿਹੜਾ ਇਹ ਅੰਦੋਲਨ ਕਰਨ ਲਈ ਮਜਬੂਰ ਹੋਏ ਹਾਂ।
ਸਾਹਨੀ ਸਾਹਿਬ, ਪਹਿਲਾਂ ਵੀ ਮੀਟਿੰਗਾਂ ਹੋਈਆਂ, ਧਰਨੇ ਲੱਗੇ ਹੈਗੇ, ਹਾਈਵੇ ਬਲੌਕ ਹੋਏ ਸੀਗੇ, ਉਸ ਤੋਂ ਬਾਅਦ ਕਿੰਨੀ ਕੁ ਰਕਮ ਆ ਗਈ ਹੈ? ਤਾਂ ਹੁਣ ਜਿਹੜਾ ਨਵੀਂ ਮਿੱਲ ਸ਼ੁਰੂ ਹੋਈ ਸੀਗੀ, ਜਦੋਂ ਨਵਾਂ ਉੱਥੇ ਦੱਸਦੇ ਪਏ ਕਿਸੇ ਨੇ ਹੋਰ ਟੇਕ ਓਵਰ ਕਰ ਲਈ ਸੀਗੀ ਮਿਲ ਨੂੰ, ਉਸ ਤੋਂ ਬਾਅਦ ਦਾ ਵੀ ਬਕਾਇਆ ਹੈ ਜਾਂ ਪੁਰਾਣਾ ਬਕਾਇਆ ਚਲਾਇਆ ਜਾਂਦਾ?
ਜਿਹੜੀ ਟੋਟਲ ਅਠਤਾਲੀ ਕਰੋੜ ਦੀ ਬਕਾਇਆ ਰਾਸ਼ੀ ਆ, ਇਹਦੇ ਵਿੱਚੋਂ ਸਤਾਈ ਕਰੋੜ ਰੁਪਈਆ ਸੀਜ਼ਨ ਇੱਕੀ ਬਾਈ ਦਾ ਬਕਾਇਆ ਤੇ ਬਾਕੀ ਲਗਭਗ ਜਿਹੜਾ ਇੱਕੀ ਕਰੋੜ ਰੁਪਈਆ ਉਹ ਤੇਈ ਸੀਜ਼ਨ ਤੇਈ ਚੌਵੀ ਦਾ। ਮਿੱਲ ਬੰਦ ਹੋਈ ਨੂੰ ਲਗਭਗ ਪੰਜ ਮਹੀਨੇ ਬੀਤਣ ਦਾ ਸਮਾਂ ਹੋ ਗਿਆ। ਉਹ ਇੱਕੀ ਕਰੋੜ ਰੁਪਈਆ ਨਵੇਂ ਸੀਜ਼ਨ ਦਾ ਤੇ ਜਿਹੜਾ ਸਤਾਈ ਕਰੋੜ ਰੁਪਈਆ ਇੱਕੀ ਬਾਈ ਦਾ। ਅਸੀਂ ਵਿਦ ਵਿਆਜ ਪੰਜਾਬ ਸਰਕਾਰ ਪਾਸੋਂ ਅਪੀਲ ਕਰਦੇ ਹਾਂ ਕਿ ਕਿਸਾਨਾਂ ਨੂੰ ਵਿਆਜ ਸਮੇਤ ਰਾਸ਼ੀ ਜੇਕਰ ਇਹ ਨਾ ਦਵਾਈ ਗਈ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਬਾਕੀ ਹੋਰ ਜਥੇਬੰਦੀਆਂ ਸਾਰੀਆਂ ਪੰਜਾਬ ਦੀਆਂ ਨੂੰ ਨਾਲ ਲੈ ਕੇ ਇੱਕ ਵੱਡਾ ਕਿਸਾਨ ਅੰਦੋਲਨ ਫਗਵਾੜਾ ਵਿੱਚ ਅਸੀਂ ਆਰੰਭ ਕਰਨ ਲਈ ਮਜਬੂਰ ਹੋਵਾਂਗੇ। ਹਜੇ ਵੀ ਸਰਕਾਰ ਨੂੰ ਸਾਡੀ ਅਪੀਲ ਹੈ ਕਿ ਸਰਕਾਰ ਆਪਣਾ ਬਣਦਾ ਫਰਜ਼ ਅਦਾ ਕਰੇ। ਨਵਾਂ ਕ੍ਰਸ਼ਿੰਗ ਸੀਜ਼ਨ ਤਾਂ ਹੀ ਸ਼ੁਰੂ ਹੋਊਗਾ ਜੇ ਪੁਰਾਣੀ ਪੇਮੈਂਟ ਜਿਹੜੀ ਹੈ ਉਹ ਨਿਲ ਜਿੰਨਾ ਚਿਰ ਨਹੀਂ ਕੀਤੀ ਜਾਂਦੀ, ਨਹੀਂ ਤਾਂ ਸਾਰੇ ਦੁਆਬੇ ਦਾ ਕਿਸਾਨ ਅਸੀਂ ਅਗਲੇ ਸੀਜ਼ਨ ਦੀ ਜਿਹੜੀ ਮਿੱਲ ਆ ਓਨਾ ਚਿਰ ਚਲਾਉਣ ਨੂੰ ਸਰਕਾਰ ਨੂੰ ਅਪੀਲ ਕਰਾਂਗੇ। ਇਹ ਸਰਕਾਰ ਜਾਂ ਤਾਂ ਇਹਨੂੰ ਆਪ ਚਲਾਵੇ, ਨਹੀਂ ਤਾਂ ਗੰਨਾ ਕਿਸਾਨਾਂ ਦੀ ਬਕਾਇਆ ਰਾਸ਼ੀ ਆਉਣ ਵਾਲੇ ਇੱਕ ਹਫ਼ਤੇ 'ਚ ਦਵਾਉਣ ਦਾ ਪ੍ਰਬੰਧ ਕਰੇ।
ਹੁਣ ਖੰਡ ਮਿਲ ਦੀ ਕੀ ਪੋਜੀਸ਼ਨ ਕੀ ਹੈ ਜੀ, ਚੱਲ ਰਹੀ ਹੈ ਬੰਦ ਹੈ?
ਤੇ ਹੁਣ ਤੇ ਬੰਦ ਹੈ, ਮਾਰਚ ਐਂਡ ਮਾਰਚ ਦਾ ਸੀਜ਼ਨ ਬੰਦ ਹੋਇਆ, ਲੇਕਿਨ ਸਰਕਾਰ ਇਹ ਮਤਲਬ ਜਿਹੜੇ ਮ- ਨਵੇਂ ਮਾਲਕ ਵੀ ਆ, ਰਾਣਾ ਗਰੁੱਪ ਆਇਆ, ਉਹਨਾਂ ਦਾ ਫਰਜ਼ ਬਣਦਾ ਸੀ ਕਿ ਜਿਹੜੀ ਮਿਲ ਦੀ ਦੇਣਦਾਰੀ ਅਸੀਂ ਗੰਨਾ ਜਿਹੜਾ ਗੰਨਾ ਮਿੱਲ ਨੂੰ ਗੰਨਾ ਸਪਲਾਈ ਕੀਤਾ, ਜਿਸ ਵੀ ਨਵੇਂ ਮਾਲਕ ਨੇ ਮਿੱਲ ਲੈਣੀ ਉਹ ਪਹਿਲਾਂ ਸਾਡੇ ਪੈਸੇ ਦੇਵੇ। ਜੇਕਰ ਉਹ ਸਾਡੀ ਪੇਮੈਂਟ ਨਹੀਂ ਹੁੰਦੀ ਤੇ ਅਸੀਂ ਜਿਹੜਾ ਵੱਡਾ ਅੰਦੋਲਨ ਕਰਕੇ ਸਰਕਾਰ ਤੱਕ ਆਵਾਜ਼ ਆਪਣੀ ਪਹੁੰਚਾਵਾਂਗੇ।
ਜਦੋਂ ਪਿਛਲੀ ਮੀਟਿੰਗਾਂ ਤੇ ਜਦੋਂ ਹੋਈ ਹੈ ਮਿਲ ਚਾਲੂ ਹੋਈ ਹੈ, ਉਦੋਂ ਕੀ ਮੀਟਿੰਗਾਂ ਦੇ ਵਿੱਚ ਭਰੋਸਾ ਕੀ ਸੀਗਾ? ਜਿਹੜਾ ਤੁਸੀਂ ਵੀ ਜਥੇਬੰਦੀਆਂ ਨੇ ਇੰਨਾ ਐਜੀਟੇਸ਼ਨ ਕੀਤਾ ਸੀਗਾ, ਉਸ ਤੋਂ ਬਾਅਦ ਮਿਲ ਨੂੰ ਜਿੰਦੇ ਵੀ ਲਾਏ ਸੀਗੇ, ਫਿਰ ਦੇਖਿਆ ਕਿਤੇ ਨਾ ਕਿਤੇ ਜਿਹੜੀ ਜਥੇਬੰਦੀਆਂ ਨੂੰ ਆਪਸ ਦੇ ਵਿੱਚ ਲੜਾ ਕੇ ਜਿਹੜੀ ਮਿਲ ਖੋਲ੍ਹੀ ਵੀ ਗਈ ਹੈ ਸਰਕਾਰਾਂ ਦੀ, ਕਿੱਦਾਂ ਦੇਖਦੇ ਹੋ ਸਰ?
ਦੇਖੋ, ਜਥੇਬੰਦੀਆਂ 'ਚ ਕੋਈ ਫਰਕ ਨਹੀਂ। ਉਹ ਤਾਂ ਜਿਹੜੇ ਸ਼ੂਗਰ ਮਿਲ ਮਾਲਕ ਹੁੰਦੇ ਉਹਨਾਂ ਕੋਲ ਕੋਈ ਦੋ ਚਾਰ ਦਸ ਵੀ ਕਿਸਾਨਾਂ ਨੂੰ ਭਰਮਾ ਕੇ ਉਹਨਾਂ ਨੂੰ ਗਲਤ ਗਾਈਡ ਕਰਕੇ ਪਿਛਲੀ ਵਾਰ ਕੀਤਾ। ਪਿਛਲੇ ਦੋ ਸਾਲਾਂ 'ਚ ਜਿਹੜੇ ਪਿਛਲੇ ਤੋਂ ਪਿਛਲੇ ਸਾਲ ਸਮਝੌਤਾ ਹੋਇਆ ਸੀ, ਉਹ ਜਦੋਂ ਸਰਦਾਰ ਕੁਲਦੀਪ ਸਿੰਘ ਧਾਰੀਵਾਲ ਜੀ ਖੇਤੀਬਾੜੀ ਮੰਤਰੀ ਸੀ, ਉਹਨਾਂ ਦੀ ਹਾਜ਼ਰੀ 'ਚ ਹੋਇਆ, ਤੇ ਜਿਹੜਾ ਇਸ ਵਾਰ ਦਾ ਸੀਜ਼ਨ ਦਾ ਨਵੰਬਰ ਦੇ ਵਿੱਚ ਸਮਝੌਤਾ ਐਗਰੀਮੈਂਟ ਹੋਇਆ, ਉਹ ਖੇਤੀਬਾੜੀ ਮੰਤਰੀ ਪੰਜਾਬ ਸਰਦਾਰ ਗੁਰਮੀਤ ਸਿੰਘ ਖੁੱਡੀਆਂ ਉਹਨਾਂ ਦੀ ਹਾਜ਼ਰੀ 'ਚ ਪੰਜਾਬ ਸੈਕਟਰੀਏਟ 'ਚ ਹੋਇਆ। ਉਹਦੇ 'ਚ ਇਹ ਵਾਅਦਾ ਕੀਤਾ ਸੀ ਕਿ ਇਕੱਤੀ ਅਪ੍ਰੈਲ ਤੱਕ ਸਾਰੀ ਅਦਾਇਗੀ ਅਠਤਾਲੀ ਕਰੋੜ ਦੀ ਉਹ ਕਿਸਾਨਾਂ ਨੂੰ ਦਿੱਤੀ ਜਾਊਗੀ। ਅਪ੍ਰੈਲ ਲੰਘੇ ਨੂੰ ਅੱਜ ਪੰਜ ਮਹੀਨੇ ਬੀਤ ਚੱਲੇ ਆ, ਲੇਕਿਨ ਸਾਰੀ ਜਿਹੜੀ ਬਕਾਇਆ ਰਾਸ਼ੀ ਅਠਤਾਲੀ ਕਰੋੜ ਦੀ ਅਸੀਂ ਸਮੇਤ ਵਿਆਜ ਲੈਣ ਲਈ ਹੁਣ ਸੜਕਾਂ ਤੇ ਉਤਰਨ ਲਈ ਮਜਬੂਰ ਹੋਏ ਹਾਂ।
ਹਾਲੇ ਤੱਕ ਕਿਸੇ ਨੁਮਾਇੰਦੇ ਨੇ, ਸਰਕਾਰੀ ਸਰਕਾਰ ਦੇ ਨੁਮਾਇੰਦੇ ਨੇ ਜਾਂ ਪ੍ਰਸ਼ਾਸਨਿਕ ਅਧਿਕਾਰੀ ਨੇ ਕਿਸਾਨਾਂ ਨਾਲ ਕੋਈ ਮੀਟਿੰਗ ਜਾਂ ਕੋਈ ਆ ਕੇ ਕੋਈ ਗੱਲਬਾਤ ਕਰਨ ਦਾ ਯਤਨ ਕੀਤਾ ਕਿ ਨਹੀਂ?
ਦੇਖੋ, ਤੀਹ ਜੁਲਾਈ ਨੂੰ ਅਸੀਂ ਮਾਨਯੋਗ ਖੇਤੀਬਾੜੀ ਮੰਤਰੀ ਖੁੱਡੀਆਂ ਸਾਹਿਬ ਨੂੰ ਸੈਕਟਰੀਏਟ ਉਹਨਾਂ ਦੇ ਦਫ਼ਤਰ ਇੱਕ ਮੈਮੋਰੰਡਮ ਦੇ ਕੇ ਆਏ ਸੀ, ਤੇ ਉਸ ਤੋਂ ਬਾਅਦ ਸਰਕਾਰ ਨੇ ਸਾਡੇ ਨਾਲ ਅਜੇ ਤੱਕ ਕੋਈ ਸੰਪਰਕ ਨਹੀਂ ਕੀਤਾ। ਪੰਜਾਬ ਸਰਕਾਰ ਦੀ ਨਾ ਕੇਨ ਡਿਪਾਰਟਮੈਂਟ ਨੇ, ਨਾ ਡਿਪਟੀ ਕਮਿਸ਼ਨਰ ਕਪੂਰਥਲਾ ਵੱਲੋਂ ਕਿਸੇ ਵੀ ਪੱਧਰ ਤੇ ਸਰਕਾਰ ਨੇ ਕੋਈ ਯਤਨ ਨਹੀਂ ਕੀਤਾ। ਹੁਣ ਤਾਂ ਪ੍ਰੈਸ ਕਾਨਫਰੰਸ ਕਰਕੇ ਜਿਹੜਾ ਬਾਈ ਦਾ ਧਰਨਾ ਐਲਾਨ ਕੀਤਾ, ਇਹਨੂੰ ਵੀ ਲਗਭਗ ਇੱਕ ਹਫ਼ਤੇ ਤੋਂ ਵੱਧ ਸਮਾਂ ਹੋ ਗਿਆ। ਸਰਕਾਰ ਦੇ ਕਿਸੇ ਅਦਾਰੇ ਨੇ, ਕਿਸੇ ਮਹਿਕਮੇ ਨੇ, ਕਿਸੇ ਵੀ ਡਿਪਾਰਟਮੈਂਟ ਨੇ ਸਾਡੇ ਨਾਲ ਇਸ ਮਸਲੇ ਦੇ ਹੱਲ ਲਈ ਅਜੇ ਤੱਕ ਕੋਈ ਕੋਈ ਸੰਪਰਕ ਨਹੀਂ ਕੀਤਾ।
ਇਹ ਐਜੀਟੇਸ਼ਨ ਡੀਸੀ ਆਫਿਸ ਤੱਕ ਰਹੂਗਾ ਜਾਂ ਬਾਅਦ ਦੇ ਵਿੱਚ ਇਹ ਸੜਕਾਂ ਤੇ ਵੀ ਆਊਗਾ?
ਦੇਖੋ, ਸ਼ੁਰੂ ਅਸੀਂ ਡਿ- ਡਿਪਟੀ ਕਮਿਸ਼ਨਰ ਕਪੂਰਥਲਾ ਦੇ ਦਫ਼ਤਰ ਕਰ ਰਹੇ ਹਾਂ। ਉਦੋਂ ਬਾਅਦ ਸਰਕਾਰ ਦਾ ਉਹਦੇ ਤੇ ਕੀ ਰਵੱਈਆ, ਜਾਂ ਜ- ਜੇ ਸਰਕਾਰ ਉਹਦੇ ਤੇ ਪੋਜ਼ਿਟਿਵ ਰੋਲ ਅਦਾ ਕਰਦੀ ਹੈ, ਹੋ ਸਕਦਾ ਉੱਥੇ ਤੱਕ ਸੀਮਿਤ ਰਵੇ। ਜੇ ਸਰਕਾਰ ਨੇ ਇਹਦੇ ਤੇ ਬਣਦੀ ਜ਼ਿੰਮੇਵਾਰੀ ਨਾ ਨਿਭਾਈ, ਜ਼ਿਲ੍ਹਾ ਪ੍ਰਸ਼ਾਸਨ ਨੇ ਜ਼ਿੰਮੇਵਾਰੀ ਨਾ ਨਿਭਾਈ, ਤਾਂ ਜਿਵੇਂ ਇਲਾ- ਕਿਸਾਨ ਮਹਿਸੂਸ ਕਰਨਗੇ, ਅੰਦੋਲਨ ਦੀ ਰੂਪਰੇਖਾ ਬਾਕੀ ਜਥੇਬੰਦੀਆਂ ਦੀ ਸਲਾਹ ਨਾਲ ਬਦਲੀ ਵੀ ਜਾ ਸਕਦੀ ਹੈ।
ਸਾਹਨੀ ਸਾਹਿਬ, ਇਹ ਹਲੇ ਬੀਕੇਯੂ ਦੁਆਬਾ ਵੱਲੋਂ ਜਾਂ ਬਾਕੀ ਜਥੇਬੰਦੀਆਂ ਦੇ ਵੀ ਇਹਨੂੰ ਸਮਰਥਨ ਹੈ?
ਨਹੀਂ, ਅਨਾਉਂਸ ਬੀਕੇਯੂ ਦੁਆਬਾ ਨੇ ਕੀਤਾ, ਜਿਹੜੇ ਗੰਨਾ ਕਿਸਾਨ ਦੁਆਬੇ ਦੇ ਭਾਰੀ ਗਿਣਤੀ 'ਚ ਹਾਜ਼ਰ ਹੋਣਗੇ, ਦੁਆਬੇ ਦੇ ਚਾਰੇ ਜ਼ਿਲ੍ਹਿਆਂ ਦਾ ਗੰਨਾ ਪੀੜਤ ਦੀ ਮਿੱਲ ਤੇ ਉੱਦਾਂ ਜਿਹੜੀਆਂ ਸਾਡੀਆਂ ਸਹਿਯੋਗੀ ਜਥੇਬੰਦੀਆਂ ਸ਼ੰਭੂ ਮੋਰਚੇ ਤੇ ਕਿਸਾਨ ਮਜ਼ਦੂਰ ਮੋਰਚਾ, ਤੇ ਉਹਨਾਂ ਦਾ ਵੀ ਸਾਨੂੰ ਪੂਰਾ ਮਤਲਬ ਸਮਰਥਨ ਆ। ਉਹਨਾਂ ਦੇ ਆਗੂ ਵੀ ਇਹਦੇ 'ਚ ਬਾਈ ਤਰੀਕ ਨੂੰ ਪਹੁੰਚਣਗੇ।